ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਜਿਹੜੇ ਕਿਸਾਨ ਵੀਰ ਆਪਣੇ ਇਸ YouTube channel ਦੇ ਵੀਡੀਓ ਪਹਿਲੀ ਵਾਰ ਦੇਖ ਰਹੇ ਆ, ਉਹਨਾਂ ਨੂੰ ਰਿਕਵੈਸਟ ਆ ਕਿ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਿਓ। ਸੋ ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਵਾਉਣੀ ਹੋਵੇ ਤਾਂ ਮੇਰਾ ਨੰਬਰ ਹੈ ਚੁਰਾਸੀ ਦੋ ਸੱਤਰ ਉੱਨੀ ਅੱਠ ਸੌ ਸਤਾਰਾਂ। ਅੱਜ ਦੀ ਵੀਡੀਓ ਵਿੱਚ jersey ਤਾਜੀ ਸੂਈ ਵੀ ਤੇ ਇੱਕ ਗੱਭਣ ਚੈੱਕ ਪਾਸ H F ਦੀ hiefer, ਦੋ ਨਗ ਸੇਲ ਆ। ਡਿਟੇਲ ਵੀਰ ਤੋਂ ਪੁੱਛਦੇ। ਸਤਿ ਸ਼੍ਰੀ ਅਕਾਲ ਬਾਈ ਜੀ, ਮੇਰਾ ਨਾਮ ਐਡਰੈਸ ਦੱਸਿਓ ਆਪਣਾ,
ਸਤਿ ਸ਼੍ਰੀ ਅਕਾਲ ਜੀ। ਨਾਮ ਸੁਖਚੈਨ ਸਿੰਘ ਜੀ, ਪਿੰਡ ਧੌਲਾ, ਜ਼ਿਲ੍ਹਾ ਬਰਨਾਲਾ ਜੀ।
ਮੋਬਾਈਲ ਨੰਬਰ ਜੀ।
ਅਠਾਨਵੇਂ ਸੱਤ ਪਚਾਸੀ ਪਚਾਸੀ ਚਾਰ ਉਨਾਨਵੇਂ ਜੀ।
ਅਠਾਨਵੇਂ ਸੱਤ ਪਚਾਸੀ ਪਚਾਸੀ ਚਾਰ ਉਨਾਨਵੇਂ, ਪਿੰਡ ਧੌਲਾ, ਜ਼ਿਲ੍ਹਾ ਬਰਨਾਲਾ।
ਹਾਂਜੀ ਬਾਈ ਜੀ। ਹਾਂਜੀ
ਪਹਿਲਾ ਨੰਬਰ ਆਪਾਂ jersey ਬੈਡ ਤਾਜੀ ਸੂਈ ਦੇਖੀ ਜਾਂਦੇ ਹਾਂ।
ਹਾਂਜੀ ਬਾਈ ਜੀ।
ਕਿਹੜਾ ਸੂਆ ਸੂਈ ਆ?
ਇਹ ਦੂਜਾ ਸੂਆ ਸੂਈ ਹੈ ਵੀਰੇ, ਰੀਜਨਲ।
ਟਾਈਮ ਕਿੰਨਾ ਕੁ ਹੋ ਗਿਆ ਸੂਈ ਨੂੰ?
ਇਹ ਸਵੇਰੇ ਸੂਈ ਹੈ ਸਾਢੇ ਕੁ ਤਿੰਨ ਵਜੇ ਵੀਰੇ।
ਸਾਢੇ ਕੁ ਤਿੰਨ ਵਜੇ ਸਵੇਰੇ ਸੂਈ ਆ। ਬੱਚਾ ਇਹਨੇ ਦਿੱਤਾ?
ਬੱਸਾ ਦਿੱਤਾ ਵੀਰੇ ਐਰ ਫੈਰ।
ਠੀਕ ਹੈ। ਜੇਰ ਜੀ ਰੋਕਿਆ?
ਓਕੇ, ਗਾਰੰਟੀ। ਆਪਣੇ ਸੀਸੀਟੀਵੀ ਲੱਗਿਆ ਵੀਰੇ, ਕੈਮਰੇ ਚੈੱਕ ਕਰ ਸਕਦਾ ਬੰਦਾ ਆ ਕੇ ਵੀ ਜੇ ਪਈ ਆ ਕਿ ਨਾ ਪਈ ਆ।
ਠੀਕ ਹੈ।
ਰਿਪੋਰਟ ਦੱਸੋ।
ਕਿੰਨਾ ਕੁ ਬੋਲਾ ਚੋਇਆ ਸਵੇਰੇ ਆਪਾਂ ਇਹਦਾ?
ਬੌਲਾ ਜਿਹੜਾ ਕੱਢਿਆ ਵੀਰੇ ਤੜਕੇ ਸਾਢੇ ਪੰਜ ਤੋਂ ਛੇ ਕਿਲੋ ਦੇ ਵਿੱਚ ਵਿੱਚ।
ਛੇ ਕਿਲੋ।
ਹਾਂ, ਬੱਚਾ ਚੰਗਾ ਕੇ।
ਠੀਕ ਹੈ।
ਹਾਂ
ਬੱਚਾ ਰਜਾ ਕੇ ਛੇ ਕਿਲੋ ਬੋਲਾ ਬਰੇਲੀ ਕਰਤੀ ਸੀ।
ਹਾਂ, ਰੈਡੀ ਕਰਤੀ।
ਹੁਣ ਸ਼ਾਮ ਦਾ ਟਾਈਮ ਆ, ਚਵਾਈ ਕਰਨੀ ਹੈ।
ਹਾਂ, ਹੁਣ ਚਵਾਈ ਕਰਨੀ ਵੀਰੇ।
ਅੰਦਾਜ਼ਾ ਜਿਹਾ ਲਾ ਸਕੇ ਕਿੰਨੇ ਦੁੱਧ ਚੱਲ ਜੂ?
ਇਹਨੇ ਵੀਰੇ ਪਲੂਨ ਨੇ ਅਠਾਰਾਂ ਕਿਲੋ ਦੁੱਧ ਕੱਢਿਆ, ਇੱਥੇ ਵੀਹ ਪਲੱਸ ਦੀ ਇਹ ਤੋਂ ਉਮੀਦ ਹੈਗੀ ਆਪਾਂ ਨੂੰ।
ਰੇਟ ਕੀ ਰਹੂ ਇਹਦਾ?
ਰੇਟ ਫੋਨ ਤੇ ਕਰਾਂਗੇ, ਹੋ ਜਾਏ ਵੀਰੇ।
ਤੋਰੀ ਬਾਹਰ ਨੂੰ। ਸੋ ਵੀਰੋ ਫੇਸ ਕੁਆਲਿਟੀ ਵਗੈਰਾ ਦੇਖੋ, ਬਹੁਤ ਜ਼ਿਆਦਾ ਚੰਗੀ। ਦੂਜਾ ਸੂਆ ਜੈਨੂਅਨ ਸੂਈ ਆ, ਮੱਥੇ ਤੇ ਟੋਆ ਤੇ ਜਿੰਦ ਜਾਨ ਵਾਲੀ ਰਾਜੀ ਸਮੀ ਪਲੀ ਵੀ।
ਪੰਜਾਬ ਵਾਲੀ ਪਿਓਰ jersey ਆ ਵੀਰੇ।
ਠੀਕ ਹੈ। ਪੰਜਾਬ ਵਾਲੇ jersey ਗੋਲਡਨ ਕਲਰ ਦੇ ਵਿੱਚ ਆ ਤੇ ਲੇਵਾ ਵਗੈਰਾ ਦੇਖੋ ਪੂਰਾ ਸਾਫ ਸੁਥਰਾ, ਫਿੱਟ ਫਾਟ ਫਿਟਿੰਗ ਵਾਲਾ ਲੇਵਾ ਜਮਾ, ਸਾਈਜ਼ ਸੂਜ ਬਹੁਤ ਓਕੇ ਆ ਬੱਚੀ ਦਾ। ਤੇ ਨਾੜਾਂ ਵਗੈਰਾ ਦੇਖੋ ਥੱਲੇ, ਮਿਲਕ ਵੇਨ ਵਗੈਰਾ ਦੇਖੋ ਬਹੁਤ ਚੰਗੀ ਤੇ ਸਾਈਜ਼ ਵਗੈਰਾ ਬਾਡੀ ਬਣਤਰ ਦੀ ਗੱਲ ਕਰੀਏ ਪੂਰੀ ਸਮੀ ਪਲੀ ਵੀ ਹੈ, ਕੱਦ ਕਾਠ ਵੀ ਚੰਗਾ ਹੈਗਾ ਤੇ ਦੂਜਾ ਸੂਆ ਸੂਈ ਸਵਾਈ ਆ। ਤੇ ਧਾਰਾ ਆਪਾਂ ਵੀਡੀਓ ਬੱਚੇ ਦੇ ਮਾਰ ਕੇ ਦਿਖਾਵਾਂ।
ਥਣ ਥਣ ਬਹੁਤ ਮੋਟਾ ਲੱਗਾ ਢਿੱਲੋਂ ਸਾਹਿਬ।
ਠੀਕ ਆ। ਫੇਸ ਕੁਆਲਿਟੀ ਵਗੈਰਾ ਦੇਖੋ ਤੇ ਬਾਕੀ ਲੇਵਾ ਦੇਖ ਸਕਦੇ ਨੇੜੇ ਤੋਂ, ਪੂਰਾ ਸੋਹਣਾ ਸਾਫ ਸੁਥਰਾ, ਕਿਸੇ ਪਾਸੇ ਹੱਥ ਧਰਾਣੀ ਬੱਚੀ ਸੂਈ ਸਵਾਈ ਆ। ਸੋ ਵੀਰੋ ਧਾਰਾ ਵਗੈਰਾ ਦੇਖੋ, ਕਿਆ ਬਾਤਾਂ, ਮੋਟਾ ਮੋਟਾ ਝੋਨਾ ਜਿਵੇਂ, ਕਿਆ ਬਾਤਾਂ, ਮੈਟਾਂ 'ਚ ਗਲੀ ਕਰਦੀ ਤੁਰੀ ਜਾਂਦੀ ਆ।
ਗਵਾਂਢੀਆਂ ਦੇ ਘਰੇ ਸੁਣੂ।
ਠੀਕ ਹੈ। ਤੇ ਮਗਰ ਤਰ੍ਹਾਂ ਮਾਰਦੀ ਧਾਰਾ ਇਹਦੇ। ਸੋ ਦੇਖੋ ਕਿਆ ਬਾਤਾਂ, ਪੂਰੇ ਸਾਫ ਸੁਥਰੇ ਚੋਣ ਦੀ ਆ, ਹਨਾ।
ਹਾਂਜੀ, ਇੱਕ ਨੰਬਰ ਆ, ਗਾਰੰਟੀ ਹੈ।
ਅੰਦਾਜ਼ਾ ਲਾ ਕੇ ਚੱਲੀਏ ਆਪਾਂ ਕਿ ਵੀਹ ਕਿਲੋ ਦੁੱਧ ਮੰਨ ਕੇ ਲਵੇ ਬੰਦਾ।
ਵੀਹ ਤੋਂ ਤਾਂ ਵੱਧ ਦਿਓ ਬਈ, ਵੀਹ ਮੰਨ ਕੇ ਚੱਲ ਲੈ ਲਿਆ ਆਪਾਂ, ਇਹ ਨਹੀਂ ਕਹਿੰਦੇ।
ਠੀਕ ਹੈ। ਬੱਚਾ ਝੜਦੀ ਆ ਅੱਜ ਦੀ ਘੜੀ ਫਸਟ ਕਲਾ।
ਸਿਆਉਣਾ ਯਾਰ ਚੌਵੀ ਕੈਰਟ ਵਾਲਾ, ਇਹ ਚ ਕੋਈ ਫਰਕ ਨਹੀਂ ਕੱਢ ਸਕਦਾ ਕੋਈ ਬੰਦਾ।
ਸੋ ਜਾਇਜ਼ ਗੱਲ ਆ ਜਮਾ ਤੋਰਦਾਰ।
ਜੇ ਵੀ ਇਹਦੇ ਚ ਵੀ ਫਰਕ ਕੱਢਤਾ ਕਿਸੇ ਨੇ, ਫਿਰ ਉਹ ਬੰਦਾ ਗਾਈ ਨਹੀਂ ਲੈ ਸਕਦਾ।
ਠੀਕ ਹੈ। ਬੇਰ ਕਾਲੇ ਬੈਠ ਕੇ ਲੈ ਲੈ ਬਸ, ਤਲ ਕੇ ਦੋ ਖੋਲ ਲੈ ਪਿਆ, ਵਾਧੂ ਮੁੱਕਦੇ ਨਹੀਂ ਆਪਾਂ ਨੂੰ।
ਹਾਂ ਬਸ, ਹਾਂ, ਇਹ ਚ ਵੀ ਫਰਕ ਕੱਢਤਾ ਕਿਸੇ ਬੰਦੇ ਨੇ।
ਜਾਇਜ਼ ਗੱਲ। ਸੋ ਲੇਵਾ ਫਾੜੀ ਵਾਲਾ, ਕੋਈ ਸਾਈਡ ਨਹੀਂ, ਕੋਈ ਹੋਰ ਨਹੀਂ, ਸਵਾ ਕੇ ਜੇਰ ਚੱਕ ਕੇ ਦੇਤੀ।
ਨਾ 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 ਨਾ, ਇੱਕ ਨੰਬਰ। ਹਾਂਜੀ,
ਅੱਗੇ ਆਪਾਂ ਦੋ ਨੰਬਰ ਤੇ ਜਿਹੜੀ ਬੱਚੀ ਦੇਖੀ ਜਾਂਦੇ ਹੈਗੇ,
ਇਹ ਵੀਰੇ ਸੱਤ ਦਿਨ ਘੱਟ ਆ ਤਿੰਨ ਮਹੀਨਿਆਂ ਦੀ ਗੱਭਣ ਤੋਂ।
ਚੈੱਕ ਆਪਾਂ ਕਰਾ ਦਈਏ, ਅਗਲਾ ਆਪਦਾ ਡਾਕਟਰ ਨਾਲ ਲੈ ਕੇ ਆਵੇ,
ਚੈੱਕ ਕਰਾਈ ਵੀ ਆਪਣੀ ਵੀਰੇ, ਕਰਾ ਲੈ ਨਾ ਕਰਾ ਲੈ, ਜੇ ਨਾ ਵੀ ਕਰਾਊ ਤਾਂ ਵੀ ਗਾਰੰਟੀ ਵੀਰੇ।
ਪਰ ਗਾਰੰਟੀ ਲੈਣੀ ਨਹੀਂ ਆਪਾਂ।
ਹੁਣੀ ਐ ਮੰਨ ਕੇ ਚੱਲ ਨਾੜਾਂ ਬੱਛੀ ਹੁਣੀ ਠਾਉਂਦੀ ਆਉਂਦੀ ਆ ਦੁੱਧ ਵਾਲੀਆਂ।
ਠੀਕ ਹੈ। ਦੰਦੋ ਕਿਵੇਂ ਆ?
ਇਹ ਰਮਾਡਾ ਦੇ ਸੀਮਨ ਦੀ ਆ, ਡੈਨਮਾਰਕ ਦਾ ਪੰਜਾਹ ਜ਼ੀਰੋ ਤਰੇਹਠ ਇਹਦੇ ਲੱਗਿਆ ਹੋਇਆ, ਪੰਜਾਹ ਜ਼ੀਰੋ ਤਰਵੰਜਾ ਸੌਰੀ।
ਦੰਦੋ ਖੀਰ, ਦੰਦੀ ਖੀਰੀ ਹੈ।
ਹਾਂ, ਖੀਰੀ ਬਿਲਕੁਲ ਦੁੱਧ ਦੰਦ ਵੀਰੇ।
ਠੀਕ ਹੈ।
ਹਾਂਜੀ
ਪੰਜਾਹ ਜ਼ੀਰੋ ਤਰਵੰਜਾ ਲੱਗਿਆ, ਲੈ ਬਾਹਰ ਨੂੰ ਤੋਰ ਕੇ ਉਹਨੂੰ।
ਹਾਂਜੀ
ਸੋ ਵੀਰੋ ਕੱਦ ਕਾਠ ਵਗੈਰਾ ਦੇਖੋ, ਬੱਚੀ ਅਰਮਾਡਾ ਤੇ ਸੀਮਨ ਦੀ ਆਪ ਆ, ਪੰਜਾਹ ਜ਼ੀਰੋ ਤਰਵੰਜਾ ਖਾਣੀ ਤਰੇਹਠ ਜਿਹੜਾ ਲੱਗਿਆ ਵਾ।
ਹਾਂ, ਮਾਰਕ ਦਾ।
ਡੈਨਮਾਰਕ ਦਾ, ਤੇ ਤਿੰਨ ਮਹੀਨਿਆਂ ਤੋਂ ਸੱਤ ਦਿਨ ਘੱਟ ਆ। ਜਿਹੜਾ ਵੀਰ ਲੈ ਕੇ ਜਾਓ, ਡਾਕਟਰ ਆਪਦਾ ਨਾਲ ਲੈ ਕੇ ਆਉਣਾ। ਮੈਂ ਦੁਬਾਰੇ ਫੇਰ ਕਨਫਰਮ ਕਰਦਾ, ਇਹ ਇਹ ਸਾਹ ਵਾਲੀਆਂ ਚੀਜ਼ਾਂ ਹੈਗੀਆਂ, ਚੈੱਕ ਕਰਾਉਣੀਆਂ।
ਪੱਕੀ ਡੇਟ ਆ ਵੀਰੇ ਆਪਣੇ ਕੋਲ।
ਭਈਆ ਦੇ ਰੁਪਈਆ ਜਿਹਦੇ ਕੋਲੇ ਆ ਉਹਦਾ ਹੀ ਹੁੰਦਾ, ਉਦੋਂ ਮੁੜ ਕੇ ਨਾ ਹੀ ਮੁੜਦਾ ਹੁੰਦਾ। ਫੇਸ ਕੁਆਲਿਟੀ ਵਗੈਰਾ ਦੇਖੋ, ਮੂੰਹ ਮੱਥਾ ਚੰਗਾ, ਘੋੜੀ ਵਰਗੀ ਆ ਬੱਚੀ ਜਮਾ ਅੱਜ ਟਾਈਮ, ਤੇ ਸੂੰਦੀ ਵਧੀਆ ਰੁੱਤ ਜੀ ਆ ਗਿਆ ਹਨਾ।
ਹਾਂ ਵੀਰੇ, ਜਮਾ ਘੋੜੀ ਆ। ਹਾਂ, ਇੱਕ ਨੰਬਰ ਉੱਤੇ ਸੂਗੀ ਬਾਈ।
ਰੇਟ ਬਾਜ਼ਾਰ 'ਚ ਕੀ ਹੋਣਗੇ ਤੇ?
ਬਾਈ ਰੇਟ ਜਾਇਜ਼ ਹੀ ਕਰਾਂਗੇ, ਕਰਾਂਗੇ ਇਹਦਾ ਵੀ ਫੋਨ ਤੇ। ਕਈ ਵਾਰੀ ਨਾ ਵੇਚਣ ਵਾਲੇ ਵੀਰ ਲੈ ਲੈਂਦੇ ਆ, ਫਿਰ ਦਿੱਕਤ ਆ ਜਾਂਦੀ ਹੈ ਯਾਰ ਆ ਜਾਨਵਰ ਚ।
ਜੇ ਪਰਦੇ ਵਾਲਾ ਕੰਮ ਹੁੰਦਾ ਹਨਾ, ਜਾਇਜ਼ ਗੱਲ ਆ।
ਹਾਂ, ਤੇ ਬਾਕੀ ਜੇ ਕੋਈ ਹੁਣ ਐ ਮੰਨ ਕੇ ਚੱਲ ਫ੍ਰੀ ਵਾਲੇ ਭਾਅ 'ਚ ਤਾਂ ਇਹ ਵੀ ਨਹੀਂ ਮਿਲਦੀ ਵੀਰੇ, ਤੈਨੂੰ ਵੀ ਪਤਾ ਹਨਾ।
ਲੈ ਚੱਲੀ, ਪਾ ਲਾਉਣੇ ਪੈਂਦੇ ਆ,
ਹਾਂ, ਡਾਇਮੰਡ ਪੀਸ ਆ ਇਹ ਵੀ ਵੀਰੇ ਯਾਰ।
ਜਾਇਜ਼ ਗੱਲ ਆ। ਸੋ ਜਿਹੜੇ ਵੀਰ ਕਹਿੰਦੇ ਆਪਾਂ ਫਾਰਮ ਤਿਆਰ ਕਰਨਾ, ਇਹੋ ਜਿਹੇ ਦਸ ਬੱਚੀਆਂ ਪਾਲੇ ਬੰਦਾ ਤੇ ਐਵੇਂ ਬਾਰਾਂ ਹਜ਼ਾਰ ਦੀ ਨੌਕਰੀ ਕਰਨ ਨਾਲੋਂ ਮੂਹਰੇ ਆ ਆਪਦੇ ਘਰੇ ਦਾ ਘਰੇ।
ਹਾਂਜੀ ਵੀਰੇ, ਹਾਂਜੀ ਵੀਰੇ, ਹਾਂਜੀ।
ਸੋ ਦੇਖੋ, ਘੋੜੀ ਵਰਗੀ ਬੱਚੀ ਆ, ਚੈੱਕ ਪਾਸ ਆ। ਦੁਬਾਰੇ ਫੇਰ ਮੈਂ ਕਹਿੰਦਾ ਡਾਕਟਰ ਨਾਲ ਲੈ ਕੇ ਆਇਓ ਜਿਹੜਾ ਵੀਰ ਸੌਦਾ ਕਰੂਗਾ। ਡਾਕਟਰ ਦੋ ਸੌ ਲੈ ਲੂ, ਪੰਜ ਸੌ ਲੈ ਲੂ, ਦਿੱਤਾ ਦੁਖਦਾ ਨਹੀਂ।
ਉਹਦਾ ਆਪਣੀ ਗਰੰਟੀ ਵੀ ਆ ਵੀਰੇ ਯਾਰ, ਕੋਈ ਇਦਾਂ ਦੀ ਗੱਲ ਥੋੜੀ ਆਪਾਂ ਧੋਖੇ ਧੜੀ ਵਾਲਾ ਕੰਮ ਥੋੜੀ ਕਰਾਂਗੇ ਭਰਾ ਮੇਰੇ, ਆਪਾਂ ਰੋਜ਼ ਘਰੇ ਮਾਲ ਵੇਚਣਾ।
ਅੱਛਾ, ਨਹੀਂ ਮੁੜ ਕੇ ਇਹ ਚ ਕਾਰਨ ਪਤਾ ਕੀ ਆ, ਆਪਣੀ ਚੈੱਕ ਕਰਾਈ ਵੀ ਆ।
ਹਾਂ, ਆਪਾਂ ਉਹਦੇ ਘਰੇ ਲਿਆ ਕੇ ਚੈੱਕ ਕਰਾਈ ਆ ਵੀਰੇ ਬੈੜ।
ਠੀਕ ਹੈ
ਐ ਮੰਨ ਲਾ ਵੀ jersey ਦਾ ਕੱਦ ਪੂਰਾ ਵਧੀਆ, jersey ਦਾ ਸਾਈਜ਼ ਹੈ ਨਾ, jersey ਨੂੰ ਵੀ ਦੋ ਇੰਚ ਉੱਪਰ ਦੀ ਲੰਘਦੀ ਆ ਵੀਰੇ ਬੱਸੀ।
ਠੀਕ ਹੈ, ਪਰ ਜਿਹਦੇ ਤਿਆਰ ਹੋ ਗਿੱਠ ਕੱਦ ਚੱਕ ਜੂ।
ਹਾਂ, ਦੋ ਢਾਈ ਲੱਖ ਦੀ ਬੱਸੀ ਵਿਕੂ ਬਾਈ।
ਸੋ ਅਠਾਨਵੇਂ ਸੱਤ ਪਚਾਸੀ ਪਚਾਸੀ ਹਜ਼ਾਰ ਉਨਾਨਵੇਂ, ਪਿੰਡ ਧੌਲਾ।